ਬੜੇ ਔਖੇ ਨੇ। ਪ੍ਰਿਥੀ ਚੰਦ ਦੀ ਘਰਵਾਲੀ ਕਰਮੋ ਨੇ
ਜੱਗ ਤੇ ਕਹਿੰਦੇ ਬੜੇ ਕੰਮ ਔਖੇ ਵੀ ਨੇ ਤੇ ਬੜੇ ਕੰਮ ਸੌਖੇ ਵੀ ਨੇ।
ਆਪਣੀ ਦਾਈ ਜੀ ਨੂੰ ਬੁਲਾ ਕੇ ਆਖਿਆ ਵੀ ਕੋਈ ਇਹੋ ਜਿਹੀ ਔਰਤ ਦੀ ਭਾਲ ਕਰ ਜਿਹੜੀ ਹਰਗੋਬਿੰਦ ਸਾਹਿਬ ਜੀ ਨੂੰ ਕਿਸੇ ਵੀ ਤਰੀਕੇ ਦੇ ਨਾਲ,
ਹੱਡ ਭੰਨਵੀਂ ਮਿਹਨਤ ਕਰਦੇ ਮਜ਼ਦੂਰ ਤੇ ਕਿਸਾਨ ਦੀਆਂ ਕਿਰਤ ਕਮਾਈਆਂ ਨੇ। ਸਾਡੇ ਵੱਲੋਂ ਬਾਈ ਤੁਹਾਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਨੇ। ਵੀਡੀਓ ਨੂੰ ਸ਼ੇਅਰ ਅੱਗੇ ਕਰ ਦਿਓ।
ਖਿਮਾ ਕਰਨਾ ਸ਼ਬਦ ਵਰਤਣੇ ਪੈ ਰਹੇ ਨੇ, ਵੀ ਖਤਮ ਕਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਉਸ ਦਾਈ ਨੇ ਕੌਰ ਤੋਂ ਭੇਜਿਆ, ਸੌ ਰੁਪਈਆ ਦਿੱਤਾ, ਉਹ ਘਰ ਗਈ।
ਕੱਲ੍ਹ ਨੂੰ ਬਾਈ ਤੁਹਾਨੂੰ ਗੁਰੂ ਗੋਬਿੰਦ ਸਿੰਘ ਦੇ ਸ਼ਸਤਰਾਂ ਦੇ ਦਰਸ਼ਨ ਵੀ ਕਰਾਵਾਂਗੇ, ਗੁਰਦੁਆਰਾ ਲਿਖਣਸਾਰ ਦੇ ਵੀ ਦਰਸ਼ਨ ਕਰਾਵਾਂਗੇ। ਵੀਡੀਓ 'ਚ ਬਣੇ ਰਹੋ।
ਉਹਨੇ ਜੀਵਨ ਬਦਲ ਜਾਂਦਾ।
ਲੈ ਵੀ ਸੱਜਣੋ, ਮਾਘੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਕਿਰਪਾ ਕਰਨ ਆਓ ਥੋੜਾ ਪੜ੍ਹਦੇ ਦਾ ਇਤਿਹਾਸ ਵਿਚਾਰੀਏ।
ਕਰੋ ਦਰਸ਼ਨ ਤਖਤ ਸ੍ਰੀ ਤਲਵੰਡੀ ਦਮਦਮਾ ਸਾਹਿਬ ਤਲਵੰਡੀ ਸਾਬੋ।
ਕੱਲ ਆਪ ਜੀ ਨੇ ਸਰਵਣ ਕੀਤਾ ਸੀ, ਪੰਜਵੇਂ ਪਾਤਸ਼ਾਹ ਦੀ ਬਖਸ਼ਿਸ਼ਾਂ
ਵਾਹਿਗੁਰੂ ਲਿਖ ਕੇ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਮਾਘੀ ਦਾ ਮੇਲਾ ਵੀ ਬਹੁਤ ਭਰਿਆ, ਬਹੁਤ ਘੱਟ ਸੀ।
ਧੰਨ ਮਾਤਾ ਗੰਗਾ ਜੀ ਦੀ ਮੁਬਾਰਕ ਕੁੱਖੋਂ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਹੋਇਆ।
ਬਹੁਤ ਸੋਹਣੀ ਸਜਾਵਟ ਕੀਤੀ ਗਈ ਆ, ਦੇਖੋ।
ਬਹੁਤ ਖੁਸ਼ੀਆਂ ਮਨਾਈਆਂ ਗਈਆਂ ਵਡਾਲੀ ਨਗਰ ਦੇ ਵਿੱਚ। ਪਰ ਜਿਹੜਾ ਪ੍ਰਿਥੀ ਚੰਦ ਹੈ, ਉਹਦੀ ਘਰਵਾਲੀ ਕਰਮ।